ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਕੈਲਗਰੀ ਦੀ ਜਿਹੜੀ ਰੀਅਲ ਐਸਟੇਟ ਮਾਰਕੀਟ ਆ ਨਾ, ਉਹ ਹੁਣ ਕਾਫੀ ਸਲੋ ਹੋਈ ਹੋਈ ਆ, ਤੇ ਜਿਵੇਂ ਸਾਨੂੰ ਪਤਾ ਹੀ ਆ ਵੀ ਇੱਥੋਂ ਦੀ ਜਿਹੜੀ ਮਾਰਕੀਟ ਦੇ ਵਿੱਚ ਇਹ ਫਰਕ ਜ਼ਰੂਰ ਦੇਖਣ ਨੂੰ ਕਾਫੀ ਮਿਲਦਾ ਹੁੰਦਾ ਵੀ ਸਿਆਲਾਂ ਦੇ ਮਹੀਨਿਆਂ ਦੇ ਵਿੱਚ ਨਵੀਆਂ ਲਿਸਟਿੰਗਸ ਵੀ ਘੱਟ ਆਉਂਦੀਆਂ ਨੇ, ਸੇਲਸ ਵੀ ਘੱਟ ਹੁੰਦੀਆਂ ਨੇ, ਅ, ਕਿਉਂਕਿ ਇੱਕ ਤਾਂ ਦਿਨ ਬਹੁਤ ਛੋਟੇ ਹੋ ਜਾਂਦੇ ਆ, ਅ, ਰਾਤ ਜਲਦੀ ਪੈਣ ਲੱਗ ਜਾਂਦੀ ਹੈ, ਤੇ ਉੱਪਰੋਂ ਠੰਡ ਦੇ ਕਰਕੇ ਬਹੁਤ ਲੋਕ ਘਰਾਂ ਨੂੰ ਦੇਖਣ ਨਹੀਂ ਜਾਂਦੇ। ਜਿਹੜੀ ਸਾਡੀ ਅੱਜ ਵਾਲੀ ਵੀਡੀਓ ਦਾ ਮਕਸਦ ਆ, ਉਹ ਇਹ ਆ ਕਿ ਇਹ ਜਿਹੜੀ ਇਦਾਂ ਦੀ ਮਾਰਕੀਟ ਦੇ ਵਿੱਚ ਤੁਸੀਂ ਕਿਵੇਂ ਐਡਵਾਂਟੇਜ ਲੈ ਸਕਦੇ ਹੋ ਚੀਜ਼ਾਂ ਦਾ। ਅ, ਜਿਵੇਂ ਸਾਨੂੰ ਇੱਕ ਚੀਜ਼ ਦਾ ਤਾਂ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਹੁਣ ਸਾਡੇ ਵਿਆਜ ਦੀਆਂ ਦਰਾਂ ਨੇ, ਉਹ ਕਾਫੀ ਹੱਦ ਤੱਕ ਘਟੀਆਂ ਹੋਈਆਂ ਨੇ, ਤੇ ਉਹਨਾਂ ਦਾ ਕਰਕੇ ਜਿਹੜੀ ਮਾਰਕੀਟ ਆ, ਅਸੀਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਹੋ ਸਕਦਾ ਪਹਿਲਾ ਹਿੱਸਾ ਜਿਹੜਾ ਦੋ ਹਜ਼ਾਰ ਛੱਬੀ ਦਾ ਉਹ ਥੋੜਾ ਸਲੋ ਚੱਲੇ, ਪਰ ਉਸ ਤੋਂ ਬਾਅਦ ਮਾਰਕੀਟ ਕੈਲਗਰੀ ਦੀ ਬਿਜ਼ੀ ਰਹਿਣ ਦੇ ਕਾਫੀ ਆਸਾਰ ਨੇ। ਮੈਂ ਪ੍ਰਾਈਸਾਂ ਦੀ ਇੱਥੇ ਨਹੀਂ ਗੱਲ ਕਰ ਰਿਹਾ ਵੀ ਪ੍ਰਾਈਸਾਂ ਵਧਣਗੀਆਂ, ਪ੍ਰਾਈਸਾਂ ਨਹੀਂ ਵਧਣਗੀਆਂ, ਪ੍ਰਾਈਸਾਂ ਐਵੇਂ ਹੀ ਹਲੇ ਰਹਿਣਗੀਆਂ, ਅ, ਪਰ ਜਿਹੜੀ ਮਾਰਕੀਟ ਆ ਰੀਅਲ ਐਸਟੇਟ ਦੀ, ਉਹ ਜਾਣੀ ਅ, ਬਿਲਕੁਲ ਵਧੀਆ ਤਰੀਕੇ ਨਾਲ ਚੱਲਣ ਲੱਗ ਜੂਗੀ। ਅੱਛਾ, ਇਹਦੇ 'ਚ ਜਿਹੜੀਆਂ ਚੀਜ਼ਾਂ ਨੇ ਅਵੇਲੇਬਲ ਹੈਗੀਆਂ ਨੇ, ਕਿਵੇਂ ਉਹਨਾਂ ਦਾ ਆਪਾਂ ਵੱਧ ਤੋਂ ਵੱਧ ਕਹਿ ਲਓ ਵੀ ਐਡਵਾਂਟੇਜ ਜਾਂ ਲੈ ਸਕਦੇ ਆ, ਤਾਂ ਕਿ ਜਿਹੜਾ ਤੁਹਾਨੂੰ ਫਿਊਚਰ ਦੇ ਵਿੱਚ ਅ, ਆਪ ਨੂੰ ਵੀ ਤੁਹਾਨੂੰ ਵਧੀਆ ਲੱਗੇ ਤੇ ਵਧੀਆ ਫਾਇਦਾ ਹੋਵੇ। ਅ, ਇੱਕ ਗੱਲ ਦਾ ਮੈਂ ਤੁਹਾਨੂੰ ਜ਼ਿਕਰ ਇਹ ਵੀ ਜ਼ਰੂਰ ਕਰਨਾ ਚਾਹੁੰਦਾ ਵਾਂ ਕਿ ਜਦੋਂ ਮਾਰਕੀਟ ਪੂਰੀ ਗਰਮ ਹੁੰਦੀ ਆ, ਹਰੇਕ ਬੰਦਾ ਉਹਦੇ 'ਚ ਛਾਲ ਮਾਰਦਾ ਪੁੱਠੇ ਸਿੱਧੇ ਤਰੀਕਿਆਂ ਨਾਲ ਵੀ ਵੀ ਅਸੀਂ ਆਹ ਘਰ ਲੈ ਲਈਏ, ਸਾਨੂੰ ਉਹ ਮਿਲ ਜੇ, ਸਾਨੂੰ ਉਹ ਮਿਲ ਜੇ। ਪਰ ਉਹ ਇਸ ਗੱਲ ਨੂੰ ਹਮੇਸ਼ਾ ਭੁੱਲ ਜਾਂਦੇ ਆ ਕਿ ਜ਼ਿਆਦਾਤਰ ਲੋਕ ਵੀ ਯਾਰ ਜਿਹੜੀ ਸਲੋ ਮਾਰਕੀਟ ਆ, ਤੁਹਾਨੂੰ ਉੱਥੇ ਇਹਦਾ ਐਡਵਾਂਟੇਜ ਲੈਣ ਦਾ ਜਿਹੜਾ ਜ਼ਿਆਦਾ ਫਾਇਦਾ ਹੁੰਦਾ। ਹੁਣ ਜਿਵੇਂ ਇਹਦੇ 'ਚ ਪਹਿਲੀ ਗੱਲ ਤਾਂ ਇਹੀ ਆ ਜਾਂਦੀ ਆ ਕਿ ਇਨਵੈਂਟੋਰੀ ਦੇਖੋ ਕਾਫੀ ਜ਼ਿਆਦਾ ਵਧੀ ਹੋਈ ਆ। ਹੁਣ ਇਨਵੈਂਟੋਰੀ ਵਧੀ ਆ ਤਾਂ ਇਹਦਾ ਮਤਲਬ ਇਹ ਆ ਕਿ ਪਹਿਲੀ ਗੱਲ ਤਾਂ ਕਿ ਤੁਸੀਂ ਘਰ ਆ ਤੁਹਾਡੇ ਕੋਲੇ ਵੱਧ ਦੇਖਣ ਨੂੰ ਵੱਧ ਹੈਗੇ ਨੇ, ਤੁਸੀਂ ਉਹਨਾਂ ਦੇ ਵਿੱਚੋਂ ਦੇਖ ਕੇ ਵਧੀਆ ਘਰ ਅ, ਅ, ਲੈ ਸਕਦੇ ਹੋ। ਦੂਜੀ ਚੀਜ਼ ਜਿਹੜੀ ਆ ਜਾਂਦੀ ਆ, ਉਹ ਆ ਜਾਂਦੀ ਆ ਕਿ ਤੁਸੀਂ ਜਦੋਂ ਅ, ਕਿਸੇ ਵਧੀਆ ਰੀਅਲਟਰ ਨਾਲ ਕੰਮ ਕਰਦੇ ਹੋ ਤਾਂ ਉਹ ਤੁਹਾਡੇ ਲਈ ਵਧੀਆ ਨਿਗੋਸ਼ੀਏਸ਼ਨ ਵੀ ਕਰ ਸਕਦੇ ਨੇ। ਉਹ ਨਿਗੋਸ਼ੀਏਸ਼ਨ ਚੰਗੀ ਹੋ ਜਾਵੇ, ਵਧੀਆ ਪ੍ਰਾਈਸ ਤੇ ਤੁਹਾਨੂੰ ਘਰ ਮਿਲ ਜਾਵੇ ਇਹ ਮਾਰਕੀਟ ਦੇ ਵਿੱਚ, ਤਾਂ ਤੁਸੀਂ ਉਹਦਾ ਫਾਇਦਾ ਲੈ ਸਕਦੇ ਹੋ। ਕਈ ਵਾਰੀ ਜਿਵੇਂ ਹੁਣ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਕੈਲਗਰੀ ਦੇ ਵਿੱਚ ਬਹੁਤ ਬੰਦੇ ਨੇ ਜਿਹੜੇ ਇਸ ਚੀਜ਼ ਦੀ ਉਡੀਕ ਕਰੀ ਜਾਂਦੇ ਨੇ ਕਿ ਜੀ ਮਾਰਕੀਟ ਕ੍ਰੈਸ਼ ਹੋਊਗੀ ਤੇ ਅ, ਅਸੀਂ ਤਾਂ ਫੇਰ ਘਰ ਲਵਾਂਗੇ। ਇਹ ਜਿਹੜੇ ਮਾਰਕੀਟ ਦੇ ਕ੍ਰੈਸ਼ ਹੋਣ ਦੇ ਕੋਈ ਚਾਂਸ ਨਹੀਂ ਹੈਗੇ। ਹਾਂ, ਜਿਹੜੀਆਂ ਪ੍ਰਾਈਸਸ ਥੱਲੇ ਆਉਣੀਆਂ ਸੀ ਕੈਲਗਰੀ ਦੇ ਵਿੱਚੋਂ, ਕਾਫੀ ਹੱਦ ਤੱਕ ਆ ਵੀ ਚੁੱਕੀਆਂ ਨੇ, ਅ, ਤੇ ਉਹ ਵੀ ਕਿਸੇ ਪੁਆਇੰਟ ਤੱਕ ਹੀ ਆ ਸਕਦੀਆਂ ਹੁੰਦੀਆਂ ਨੇ। ਉਹਦੇ ਪਿੱਛੇ ਮੈਂ ਤੁਹਾਨੂੰ ਕਾਰਨ ਦੱਸਦਾ ਵਾਂ, ਉਹ ਇਹ ਆ ਕਿ ਜਿਹੜੇ ਬਿਲਡਰ ਹੁੰਦੇ ਨੇ, ਬਿਲਡਰਾਂ ਨੇ ਘਰਾਂ ਦੀ ਪ੍ਰਾਈਸ ਆ ਜਿਹੜੀ ਉਹ ਆਪਦੀ ਪ੍ਰੋਫਿਟ ਕੱਢ ਕੇ ਹੀ ਘਰ ਵੇਚਣਾ ਹੁੰਦਾ। ਉਹ ਕਿਸੇ ਨਾ ਕਿਸੇ ਥਾਂ ਤੇ ਆ ਕੇ ਟਿਕ ਜਾਂਦੇ ਨੇ, ਉਸ ਤੋਂ ਥੱਲੇ ਉਹ ਜਾ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਬਿਲਡ ਕਰਨ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਤੇ ਉੱਥੇ ਆ ਕੇ ਜਦੋਂ ਜਦੋਂ ਬਿਲਡਰ ਦੀ ਪ੍ਰਾਈਸ ਟਿਕਣ ਲੱਗ ਗਈ ਤਾਂ ਬਾਕੀ ਦੇ ਘਰਾਂ ਦੀ ਪ੍ਰਾਈਸ ਵੀ ਟਿਕਣ ਲੱਗ ਜਾਂਦੀ। ਹੁਣ ਬਿਲਡਰਾਂ ਦੇ ਵੱਲੋਂ ਤੁਹਾਨੂੰ ਪਤਾ ਹੀ ਹੈ ਵੀ ਬੜੀਆਂ ਅ, ਮਿਲ ਰਹੀਆਂ ਨੇ ਆਫਰਾਂ, ਤੇ ਉਹਨਾਂ ਵੀ ਕਿਸੇ ਹੱਦ ਤੱਕ ਹੀ ਉਹ ਉਹਨਾਂ ਨੂੰ ਦੇਣਗੇ, ਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਮਾਰਕੀਟ ਜਿਹੜੀ ਸਟੇਬਲ ਹੋ ਜਾਂਦੀ ਆ। ਤੇ ਬਾਕੀ ਰਹੀ ਗੱਲ ਇੱਕ ਚੀਜ਼ ਦੀ ਕਿ ਜਿਵੇਂ ਸਾਨੂੰ ਪਤਾ ਹੀ ਆ ਕਿ ਜਿਹੜੀਆਂ ਅੱਡ ਅੱਡ ਕੈਟਾਗਰੀਜ਼ ਹੈਗੀਆਂ ਰੀਅਲ ਸਟੇਟ ਦੀਆਂ, ਉਹ ਅਲੱਗ-ਅਲੱਗ ਤਰ੍ਹਾਂ ਦੇ ਨਾਲ ਕੰਮ ਕਰ ਰਹੀਆਂ ਨੇ। ਜਿਵੇਂ ਜੇ ਆਪਾਂ ਗੱਲ ਕਰੀਏ ਡਿਟੈਚਡ ਘਰਾਂ ਦੀ, ਡਿਟੈਚਡ ਘਰਾਂ ਦੀ ਪ੍ਰਾਈਸ ਤਾਂ ਮਤਲਬ ਕਿ ਜਿਹੜੀ ਐਡਜਸਟ ਹੋ ਗਈ ਕਾਫੀ ਹੱਦ ਤੱਕ, ਤੇ ਦੂਸਰੀ ਗੱਲ ਆ ਵੀ ਉਹ ਹਲੇ ਵੀ ਵਿਕੀ ਜਾ ਰਹੇ ਨੇ। ਜੇ ਅਸੀਂ ਇੱਥੇ ਕੈਲਗਰੀ ਦੇ ਵਿੱਚ ਸਟਰਗਲ ਕਰ ਰਹੇ ਹਾਂ ਕਿਸੇ ਚੀਜ਼ ਦੇ ਨਾਲ, ਉਹ ਹੈਗੀ ਆ ਕੌਂਡੋ ਤੇ ਟਾਊਨ ਹਾਊਸਾਂ ਦੀ ਮਾਰਕੀਟ ਆ ਜਿਹੜੀ। ਉਹ ਤੁਹਾਨੂੰ ਪਤਾ ਹੀ ਹੈ ਵੀ ਕੌਂਡੋ ਬਣ ਬਹੁਤ ਜ਼ਿਆਦਾ ਗਏ ਤੇ ਟੋਰਾਂਟੋ ਦੇ ਇਨਵੈਸਟਰਾਂ ਨੇ ਬਹੁਤ ਜ਼ਿਆਦਾ ਚੱਕੇ ਹੋਏ ਨੇ, ਤੇ ਉਹ ਹੁਣ ਇਨਵੈਂਟੋਰੀ ਉਹਨਾਂ ਦੀ ਵੀ ਕਾਫੀ ਜ਼ਿਆਦਾ, ਨਵੀਆਂ ਬਿਲਡਿੰਗਾਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਆ ਵੀ ਕਾਫੀ ਜ਼ਿਆਦਾ ਰਹੀਆਂ ਨੇ, ਜਿਹਦੇ ਕਰਕੇ ਉੱਥੇ ਕਾਫੀ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਤੇ ਉਹ ਆਬਵੀਅਸਲੀ ਤੁਸੀਂ ਉੱਥੇ ਤਾਂ ਜਿਹੜੀ advantage first time home buyer ਦੇ ਤੌਰ ਤੇ ਲੈਣਾ ਲੈ ਸਕਦੇ ਹੋ, ਪਰ ਹੁਣ ਡਿਟੈਚਡ ਘਰਾਂ ਦੀਆਂ ਪ੍ਰਾਈਸਾਂ ਵੀ ਬੜੀਆਂ ਅਫੋਰਡੇਬਲ ਨੇ ਤੇ ਤੁਸੀਂ ਇਹਨਾਂ ਦਾ ਵੀ ਜ਼ਰੂਰ ਨਾਲ ਦੀ ਨਾਲ ਐਡਵਾਂਟੇਜ ਲੈ ਸਕਦੇ ਹੋ। ਤੇ ਜਿਹੜੀ ਇਹਦੇ 'ਚ ਇੱਕ ਚੀਜ਼ ਦਾ ਮੈਂ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ, ਉਹ ਹੈਗਾ ਜਿਨ੍ਹਾਂ ਨੇ ਘਰ ਵੇਚਣੇ ਨੇ। ਜਿਹੜੇ ਵੇਚਣ ਵਾਲਾ ਬੰਦਾ, ਉਹਨੂੰ ਹੁਣ ਕਾਫੀ ਹੱਦ ਤੱਕ ਕੰਮ ਕਰਨਾ ਪੈਂਦਾ ਵੀ ਅਸੀਂ ਘਰ ਵੇਚਣਾ ਵਾ ਤਾਂ ਪ੍ਰਾਪਰਟੀ ਵੇਚਣੀ ਆ ਤਾਂ ਕੀ ਕੀ ਚੀਜ਼ਾਂ ਦੀ ਜ਼ਰੂਰਤ ਆ। ਪਹਿਲੀ ਗੱਲ ਤਾਂ ਤੁਹਾਡਾ ਘਰ ਆ ਜਿਹੜਾ ਉਹ ਬਹੁਤ ਸਾਫ਼ ਸੁਥਰਾ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਕੋਈ ਦੇਖਣ ਆਵੇ ਉਹ ਉਹਨੂੰ ਪਸੰਦ ਕਰੇ। ਉਹਦੀ ਲੋਕੇਸ਼ਨ ਆਬਵੀਅਸਲੀ ਮੈਟਰ ਜ਼ਰੂਰ ਕਰਦੀ ਹੁੰਦੀ ਆ, ਪਰ ਕੁਝ ਕੁ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਹੱਥ 'ਚ ਨੇ, ਘਰ ਦਾ ਸਾਫ਼ ਹੋਣਾ, ਪ੍ਰੈਜ਼ੈਂਟਡ ਵਧੀਆ ਤਰੀਕੇ ਨਾਲ ਕੀਤਾ ਹੋਣਾ, ਤੇ ਉਹ ਨਾਲ ਦੀ ਨਾਲ ਉਹਦੀ ਜਿਹੜੀ ਪ੍ਰਾਈਸ ਵੀ ਆ, ਘਰ ਦੀ ਕੀਮਤ ਵੀ ਆ, ਉਹਨੂੰ ਵੀ ਸਹੀ ਤਰੀਕੇ ਦੇ ਨਾਲ ਘਰ ਨੂੰ ਲਿਸਟ ਕਰਨਾ। ਇਹਦੇ 'ਚ ਇੱਕ ਗੱਲ ਅਸੀਂ ਬੜੇ ਚਿਰ ਦੇ ਦੇਖਦੇ ਆ ਰਹੇ ਹਾਂ ਕਿ ਬਹੁਤੇ ਰੀਅਲਟਰ ਨੇ ਜਿਹੜੇ ਅੱਜ ਕੱਲ੍ਹ ਮਾਰਕੀਟ ਸਲੋ ਆ ਤੇ ਉਹ ਮਾਰਕੀਟਿੰਗ ਦੇ ਉੱਪਰ ਕੋਈ ਪੈਸਾ ਨਹੀਂ ਲਾਉਂਦੇ। ਕਈ ਵਾਰੀ ਉਹਨਾਂ ਦੀ ਕੋਈ ਅਰੇਂਜਮੈਂਟ ਹੁੰਦੀ ਆ, ਸੈਲਰ ਦੇ ਨਾਲ ਵੀ ਹੋ ਸਕਦੀ ਹੁੰਦੀ ਆ, ਪਰ ਜਿੰਨਾ ਚਿਰ ਮਾਰਕੀਟ ਦੇ ਵਿੱਚ ਘਰ ਤੁਸੀਂ ਪਾਇਆ ਹੋਇਆ, ਉਹਦੀ ਮਾਰਕੀਟਿੰਗ ਦਾ ਹੋਣਾ ਬਹੁਤ ਜ਼ਰੂਰੀ ਆ ਕਿ ਉਹ ਪ੍ਰੋਪਰ ਤਰੀਕੇ ਨਾਲ ਮਾਰਕੀਟਿੰਗ ਕਿਵੇਂ ਕਰਦੇ ਨੇ। ਤੁਹਾਨੂੰ ਵੀ ਚਾਹੀਦਾ ਕਿ ਜਦੋਂ ਤੁਸੀਂ ਰੀਅਲਟਰਸ ਦੀ ਇੰਟਰਵਿਊ ਲੈ ਰਹੇ ਹੋ, ਉਹਨਾਂ ਨੂੰ ਇਹ ਪੁੱਛੋ ਸਵਾਲ ਵੀ ਤੁਸੀਂ ਮਾਰਕੀਟਿੰਗ ਕਿੱਥੇ-ਕਿੱਥੇ ਕਰਦੇ ਹੋ ਤੇ ਕਿਵੇਂ ਕਰਦੇ ਹੋ, ਕੀ ਤੁਹਾਡੇ ਰਿਜ਼ਲਟ ਹੈਗੇ ਨੇ। ਤੇ ਇਹ ਜ਼ਰੂਰੀ ਆ ਕਿ ਤੁਸੀਂ ਪ੍ਰਾਪਰਟੀ ਨੂੰ ਉੱਥੇ ਉਹਨਾਂ ਰੀਅਲਟਰਸ ਦੇ ਨਾਲ ਜ਼ਿਆਦਾ ਲਿਸਟ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਜਿੱਥੇ ਜਿਹੜੀ ਉਹਦਾ ਐਕਸਪੋਜ਼ਰ ਵੱਧ ਤੋਂ ਵੱਧ ਉਹ ਲੈ ਘਰ ਲੈ ਕੇ ਦੇ ਸਕਣ, ਜਿੱਥੋਂ ਕਿ ਬਾਇਰ ਤਾਂ ਸਿਰਫ ਤੁਹਾਨੂੰ ਇੱਕ ਹੀ ਚਾਹੀਦਾ ਹੁੰਦਾ, ਪਰ ਬਾਇਰਾਂ ਨੂੰ ਲੈ ਕੇ ਆਉਣਾ ਮਾਰਕੀਟਿੰਗ ਦਾ ਕਰਕੇ ਹੀ ਆ ਸਕਦੇ ਆ। ਸੋ ਇਸ ਗੱਲ ਦਾ ਜ਼ਰੂਰ ਤੁਸੀਂ ਵੀ ਖਿਆਲ ਰੱਖਿਓ। ਤੇ ਜਿਵੇਂ ਹੁਣ ਫਸਟ ਟਾਈਮ ਬਾਇਰਸ ਵਾਸਤੇ ਵੀ ਤੁਹਾਨੂੰ ਪਤਾ ਕਿ ਕਈ ਕਾਫੀ ਚੰਗੀ ਨਿਊਜ਼ ਹੈਗੀ ਆ, ਉਹਦੇ ਵਿੱਚ ਜਿਵੇਂ G S T ਦਾ ਰੀਬੇਟ ਵਗੈਰਾ ਵੀ ਹੈਗਾ ਤੇ ਤੁਸੀਂ ਉਹਦਾ ਵੀ ਐਡਵਾਂਟੇਜ ਲੈ ਸਕਦੇ ਹੋ। ਤੇ ਖਾਸ ਕਰਕੇ ਮੈਂ ਜਿਵੇਂ ਤੁਹਾਨੂੰ ਬਾਰ-ਬਾਰ ਇੱਕੋ ਇੱਕ ਗੱਲ ਕਹਿ ਰਿਹਾ ਕਿ ਰੀਅਲ ਸਟੇਟ ਦੇ ਵਿੱਚ ਐਕਚੁਅਲੀ ਤੁਸੀਂ ਜਦੋਂ ਕਿਸੇ ਵੀ ਰੀਅਲਟਰ ਨਾਲ ਕੰਮ ਕਰਦੇ ਹੋ, ਉਹਦਾ ਇਹ ਦੇਖੋ ਕਿ ਜੀ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ, ਕਿਸ ਤਰ੍ਹਾਂ ਇਹਨਾਂ ਨੈਗੋਸ਼ੀਏਸ਼ਨ ਕਰਦੇ ਨੇ। ਅੱਜ ਕੱਲ੍ਹ ਦੀ ਮਾਰਕੀਟ ਆ ਜਿਹੜੀ ਉਹ ਉਹ ਬਾਇਰਸ ਵਾਸਤੇ ਇੱਕ ਨੈਗੋਸ਼ੀਏਸ਼ਨ ਵਾਸਤੇ ਬੜੀ ਵਧੀਆ ਵਾ। ਤੇ ਅਗਰ ਤੁਸੀਂ ਵੀ ਕੋਈ ਮਕਾਨ ਦੇਖ ਰਹੇ ਹੋ, ਫਸਟ ਟਾਈਮ ਹੋਮ ਬਾਇਰ ਹੋ, ਪਤਾ ਨਹੀਂ ਕਿਵੇਂ ਕੰਮ ਹੁੰਦਾ ਇਹ, ਤੁਸੀਂ ਸਾਨੂੰ ਜ਼ਰੂਰ ਮਿਲ ਸਕਦੇ ਹੋ, ਅਸੀਂ ਤੁਹਾਨੂੰ ਸਮਝਾ ਸਕਦੇ ਹਾਂ ਕਿ ਐਗਜ਼ੈਕਟਲੀ ਕਿਵੇਂ ਇਹ ਸਾਰਾ ਕੰਮ ਹੁੰਦਾ ਤੇ ਉਹਦਾ ਐਡਵਾਂਟੇਜ ਤੁਸੀਂ ਜ਼ਰੂਰ ਲੈ ਸਕਦੇ ਹੋ। ਤੇ ਜਿਹੜੀ ਗਾਹਾਂ ਆ ਜਾਂਦੀ ਆ ਚੀਜ਼, ਉਹ ਹੈਗੀ ਆ ਵੀ ਅਪਰਚੂਨਿਟੀ ਹੈ ਬਹੁਤ ਜ਼ਿਆਦਾ ਅਵੇਲੇਬਲ ਆ, ਇਨਵੈਸਟਰਸ ਦੇ ਲਈ ਵੀ ਕਾਫੀ ਕੁਝ ਅਵੇਲੇਬਲ ਹੈਗਾ ਰਾਈਟ now. ਉਹਦਾ ਜਿਹੜੀਆਂ ਇਨਵੈਸਟਮੈਂਟ ਵਾਲੀਆਂ ਪ੍ਰਾਪਰਟੀਆਂ ਸੀ ਖਾਸ ਕਰਕੇ ਡਾਊਨਟਾਊਨ ਦੇ ਆਸ-ਪਾਸ, ਉਹਨਾਂ ਦੀ ਤੁਹਾਨੂੰ ਪਤਾ ਹੀ ਹੈ ਵੀ ਪ੍ਰਾਈਸ ਬਹੁਤ ਉੱਪਰ ਜ਼ਿਆਦਾ ਚਲੀ ਗਈ ਸੀ।
ਕਿੱਥੇ ਜਾ ਕੇ ਜਿਹੜੇ ਘਰ ਆਰ ਸੀ ਟੂ ਜ਼ੋਨਿੰਗ ਵਾਲੇ ਸੀਗੇ, ਜਿਨ੍ਹਾਂ ਦੀ ਜ਼ੋਨਿੰਗ ਕਾਫੀ ਹੱਦ ਤੱਕ ਬਦਲੀ ਵੀ ਗਈ ਹੈ ਇੱਕ ਬਲੈਂਕਟ ਜ਼ੋਨਿੰਗ ਦੇ ਥੱਲੇ, ਤੇ ਉਹ ਸਾਰੇ ਹੁਣ ਤਕਰੀਬਨ ਕਹਿ ਲਓ ਉਦੋਂ ਸੱਤ ਸਾਢੇ ਸੱਤ ਤੋਂ ਉੱਪਰ ਟੱਪ ਗਏ ਸੀਗੇ, ਤੇ ਕਈਆਂ ਥਾਵਾਂ ਦੇ ਉੱਪਰ ਹੁਣ ਉੱਥੇ ਵੀ ਇਨਵੈਸਟਮੈਂਟ ਵਾਸਤੇ ਵੀ ਵਧੀਆ ਅਪਰਚੂਨਿਟੀਜ਼ ਅਵੇਲੇਬਲ ਹੈਗੀਆਂ ਨੇ, ਤੇ ਤੁਸੀਂ ਸਾਨੂੰ ਜ਼ਰੂਰ ਉਹਨਾਂ ਲਈ ਕੰਟੈਕਟ ਕਰ ਸਕਦੇ ਹੋ। ਇਹ ਤਾਂ ਰਹੇ ਕੁਝ ਕੁ ਪੁਆਇੰਟ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀਗਾ ਕਿ ਤੁਸੀਂ ਕਿਵੇਂ ਇਸ ਮਾਰਕੀਟ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ। ਜਿਹੜੀ ਉਸ ਤੋਂ ਅਗਲੀ ਗੱਲ ਆ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਵੀ ਇੰਟਰਸਟ ਰੇਟ ਹੈਗੇ ਨੇ ਬੈਂਕਾਂ ਨੇ ਕਾਫੀ ਘਟਾਏ ਹੋਏ ਨੇ, ਤੇ ਉਹਨਾਂ ਦੇ ਵਿੱਚ ਜਿਵੇਂ ਸਕੋਸ਼ੀਆ ਬੈਂਕ ਵਗੈਰਾ ਤਿੰਨ ਪੁਆਇੰਟ ਅੱਠ ਪੰਜ ਦੀ ਪੰਜ ਈਅਰ ਵੇਰੀਏਬਲ ਦੇ ਰਹੀ ਹੈ, ਤੇ ਮੈਂ ਹਲੇ ਇੱਕ ਦੋ ਦਿਨ ਪਹਿਲਾਂ ਹੀ ਕਿਸੇ ਨਾਲ ਗੱਲ ਕਰਦਾ ਹਟਿਆ, ਉਹ ਤਿੰਨ ਪੁਆਇੰਟ ਸੱਤ ਪੰਜ ਤੱਕ ਵੀ ਦੇਣ ਨੂੰ ਤਿਆਰ ਸੀਗੇ। ਤੇ ਇਸ ਚੀਜ਼ ਦਾ ਵੀ ਤੁਸੀਂ ਵੱਧ ਤੋਂ ਵੱਧ ਐਡਵਾਂਟੇਜ ਜ਼ਰੂਰ ਲੈ ਸਕਦੇ ਹੋ। ਬੈਂਕਾਂ ਨਾਲ ਜਦੋਂ ਵੀ ਗੱਲਬਾਤ ਕਰੋ, ਮਾਰਗੇਜ ਬ੍ਰੋਕਰਸ ਦੇ ਨਾਲ ਵੀ ਗੱਲਬਾਤ ਕਰੋ, ਤੇ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਐਡਵਾਂਟੇਜ ਲੈ ਲੈਣਾ ਚਾਹੀਦਾ ਕਿ ਜੀ ਬੈਂਕ ਜਿਹੜੇ ਇੰਟਰਸਟ ਰੇਟ ਨੇ ਉਹ ਕਾਫੀ ਥੱਲੇ ਆਏ ਹੋਏ ਨੇ। ਇਹਨਾਂ ਦੇ ਹੋਰ ਥੱਲੇ ਜਾਣ ਦੇ ਹੁਣ ਅਸਾਰ ਤੇ ਹੈ ਨਹੀਂ ਹੈ। ਬਾਕੀ ਰਹੀ ਗੱਲ ਕੈਲਗਰੀ ਦੀ ਇਕਨੋਮੀ ਆ ਜਿਹੜੀ, ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ ਨੂੰ ਲੀਡ ਕਰਨ ਵਾਲੀ ਸ਼ਹਿਰਾਂ ਦੇ ਵਿੱਚੋਂ ਕੈਨੇਡਾ ਨੂੰ ਲੀਡ ਕਰੂਗਾ ਕੈਲਗਰੀ। ਉਹਦੀਆਂ ਪ੍ਰੈਡਿਕਸ਼ਨਸ ਨੇ ਜਿਹੜੀਆਂ ਉਹ ਕਾਫੀ ਪਾਸਿਆਂ ਤੋਂ ਆ ਰਹੀਆਂ ਨੇ, ਤੇ ਜੇ ਪਾਈਪਲਾਈਨ ਵਾਲਾ ਚੱਕਰ ਆ ਜਿਹੜੇ ਇਹ ਵੀ ਸਿਰੇ ਚੜ੍ਹ ਜਾਂਦਾ ਸਾਰਾ ਕੁਝ, ਤਾਂ ਆਬਵੀਅਸਲੀ ਸਾਡੀ ਇਕਨੋਮੀ ਆ ਜਿਹੜੀ ਉਹ ਕਾਫੀ ਹੱਦ ਤੱਕ ਵੱਖਰੀ ਹੋਊਗੀ ਬਾਕੀ ਬਾਕੀ ਦੇ ਵੱਡੇ ਸ਼ਹਿਰਾਂ ਨਾਲੋਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਪਿਛਲੇ ਹਫਤੇ ਕਿਵੇਂ ਰਹੀ ਕੈਲਗਰੀ ਦੀ ਮਾਰਕੀਟ। ਜਿਵੇਂ ਮੈਂ ਜ਼ਿਕਰ ਕੀਤਾ ਹੀ ਆ ਕਿ ਸਿਆਲਾਂ 'ਚ ਬਾਹਲੀਆਂ ਲਿਸਟਿੰਗਸ ਨਹੀਂ ਆਉਂਦੀਆਂ, ਸੋ ਨਵੀਆਂ ਲਿਸਟਿੰਗਸ ਆਈਆਂ ਚਾਰ ਸੌ ਸੈਂਤੀ, ਅਠਾਹਠ ਸੀਗੀਆਂ ਜਿਹੜੀਆਂ ਬੈਕ ਔਨ the market, ਚਾਰ ਸੌ ਤੇਤੀ ਪ੍ਰਾਪਰਟੀ ਸੀਗੀਆਂ ਜਿਨ੍ਹਾਂ ਦੀ ਪ੍ਰਾਈਸ ਘਟੀ, ਸੋਲਾਂ ਪ੍ਰਾਪਰਟੀ ਸੀ ਜਿਨ੍ਹਾਂ ਦੀ ਪ੍ਰਾਈਸ ਵਧੀ, ਪੈਂਡਿੰਗ ਪ੍ਰਾਪਰਟੀ ਸੀਗੀਆਂ ਤਿੰਨ ਸੌ ਅਠਾਰਾਂ, ਚਾਰ ਸੌ ਦਸ ਪ੍ਰਾਪਰਟੀ ਸੋਲਡ ਹੋਈਆਂ, ਇੱਕ ਸੌ ਸੱਤ ਪ੍ਰਾਪਰਟੀਆਂ ਐਕਸਪਾਇਰ ਹੋਈਆਂ। ਇਹ ਹੁਣ ਮਹੀਨੇ ਦਾ ਐਂਡ ਹੋਣ ਤੇ ਹੋਰ ਵੀ ਕਾਫੀ ਪ੍ਰਾਪਰਟੀਆਂ ਐਕਸਪਾਇਰ ਹੋਣਗੀਆਂ। ਇੱਕ ਪ੍ਰਾਪਰਟੀ ਵਿਡਰਾਨ ਹੋਈ, ਦੋ ਸੌ ਪਚਵੰਜਾ ਪ੍ਰਾਪਰਟੀਆਂ ਟਰਮੀਨੇਟ ਹੋਈਆਂ। ਤੇ ਜਿਵੇਂ ਤੁਹਾਨੂੰ ਅੱਗੇ ਵੀ ਕਹਿੰਦੇ ਆ ਕਿ ਵਧੀਆ ਤਰੀਕੇ ਦੇ ਨਾਲ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਰੀਅਲ ਸਟੇਟ ਦੇ ਵਿੱਚ ਸਲਾਹ ਦੇ ਸਕੇ ਤਾਂ ਸਾਨੂੰ ਜ਼ਰੂਰ ਫੋਨ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।